ਸੰਯੁਕਤ ਦਲਿਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। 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 ਐਸਸੀ ਭਾਈਚਾਰੇ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਸਸੀ ਭਾਈਚਾਰੇ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਬਾ ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ। ਮੇਰੇ ਨਾਲ ਅੱਜ ਲੁਧਿਆਣਾ 'ਚ ਸੰਯੁਕਤ ਦਲਿਤ ਮੋਰਚੇ ਦੀ ਮੀਟਿੰਗ ਦਾ ਪ੍ਰਬੰਧ ਕਰਨ ਵਾਲੇ ਸਤਿਕਾਰਯੋਗ ਸਾਥੀ ਪ੍ਰਗਟ ਸਿੰਘ ਜੀ ਰਾਜੇਆਣਾ ਖੜੇ ਨੇ, ਜਿਨ੍ਹਾਂ ਨੇ ਅੱਜ ਦੀ ਸੰਯੁਕਤ ਦਲਿਤ ਮੋਰਚੇ ਦੀ ਮੀਟਿੰਗ ਦਾ ਪ੍ਰਬੰਧ ਕੀਤਾ। ਕਸ਼ਮੀਰ ਸਿੰਘ ਜੀ ਮੁੰਡਾ ਸਾਹਿਬ, ਅ, ਰਾਜ ਟੋਡਰਵਾਲ ਜੀ, ਵਿੱਕੀ ਪਰੋਚਾ ਜੀ, ਅ, ਜੈ ਸਿੰਘ ਰਟੋਈ ਜੀ, ਬਾਬੀ ਜੀ, ਵੱਖ-ਵੱਖ ਜਥੇਬੰਦੀਆਂ ਦੇ ਸਾਥੀ ਸਾਰੇ ਅੱਜ ਇਕੱਤਰ ਹੋਏ। ਸਾਨੂੰ ਖੁਸ਼ੀ ਹੈ ਇੱਕ ਗੱਲ ਦੀ ਕਿ ਕੁਝ ਦਿਨ ਪਹਿਲਾਂ ਅਸੀਂ ਸਾਰਿਆਂ ਨੇ ਇੱਕ ਮਤ ਹੋ ਕੇ ਸੰਯੁਕਤ ਦਲਿਤ ਮੋਰਚੇ ਦਾ ਗਠਨ ਕੀਤਾ। ਉਸ ਦਿਨ ਸੰਯੁਕਤ ਦਲਿਤ ਮੋਰਚੇ ਦੇ ਵਿੱਚ ਗੈਰ ਸਿਆਸੀ ਕਹਿ ਲਈਏ ਸਮਾਜਿਕ ਜਥੇਬੰਦੀਆਂ ਦੀ ਗਿਣਤੀ ਪੰਦਰਾਂ ਜਥੇਬੰਦੀਆਂ ਉਹਦੇ ਸ਼ਾਮਲ ਸੀ। ਫਿਰ ਅਸੀਂ ਪਹਿਲਾਂ ਜਲੰਧਰ, ਫਿਰ ਮੋਗੇ ਦੇ ਵਿੱਚ ਕਾਨਫਰੰਸ ਕੀਤੀ ਤੇ ਅੱਜ ਜ- ਸਰਕਟ ਹਾਊਸ ਲੁਧਿਆਣਾ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, ਸਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਅਸੀਂ ਆਪਣੇ ਮਿਸ਼ਨ 'ਚ ਕਾਮਯਾਬ ਹੋ ਰਹੇ ਹਾਂ। ਪੱਚੀ ਜਥੇਬੰਦੀਆਂ ਐਸਸੀ ਭਾਈਚਾਰੇ ਦੀਆਂ ਇਕੱਤਰ ਹੋਈਆਂ, ਜਿਨ੍ਹਾਂ ਨੇ ਪੂਰਨ ਤੌਰ ਤੇ ਸਹਿਮਤੀ ਜਤਾਈ ਕਿ ਸੰਯੁਕਤ ਦਲਿਤ ਮੋਰਚਾ ਇੱਕ ਪਲੇਟਫਾਰਮ, ਮਜ਼ਬੂਤ ਧਿਰ ਖੜੀ ਹੋਣੀ ਚਾਹੀਦੀ ਹੈ ਜੋ ਚਾਲੀ ਪਰਸੈਂਟ ਐਸਸੀ ਭਾਈਚਾਰੇ ਦੇ ਹੱਕਾਂ ਤੇ ਹਿੱਤਾਂ ਦੀ ਰਾਖੀ ਕਰੇ, ਜ਼ਬਰ, ਜ਼ੁਲਮ ਔਰ ਬੇਇਨਸਾਫੀ ਦੇ ਖਿਲਾਫ ਸੰਯੁਕਤ ਦਲਿਤ ਮੋਰਚਾ ਆਵਾਜ਼ ਉਠਾਵੇ। ਸਾਰਿਆਂ ਦੀ ਸਹਿਮਤੀ ਬਣੀ। ਸੋ ਅਗਲੀ ਜਿਹੜੀ ਮੀਟਿੰਗ ਹੈਗੀ ਹੈ, ਸੰਯੁਕਤ ਦਲਿਤ ਮੋਰਚੇ ਦੇ ਆਗੂਆਂ ਦੀ ਮੀਟਿੰਗ ਅ, ਲਖਵੀਰ ਬਾਬੀ ਜੀ ਦੀ ਅਗਵਾਈ 'ਚ ਹੋਣੀ ਹੈ ਫਤਿਹਗੜ੍ਹ ਸਾਹਿਬ। ਉਸ ਤੋਂ ਬਾਅਦ ਸੰਯੁਕਤ ਦਲਿਤ ਮੋਰਚੇ ਵੱਲੋਂ ਅ, ਇੱਕ ਕਾਨਫਰੰਸ ਜਿਹੜੀ ਆ ਉਹ ਕਰਨੀ ਹੈ ਬਰਨਾਲਾ 'ਚ ਤਿੰਨ ਅਗਸਤ ਨੂੰ, ਤੇ ਉਹਦੀ ਤਿਆਰੀ ਵਾਸਤੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਹੋਣਗੀਆਂ। ਉਸ ਕਾਨਫਰੰਸ ਦੇ ਵਿੱਚ ਚਾਲੀ ਫੀਸਦੀ ਐਸਸੀ ਭਾਈਚਾਰੇ ਦੇ ਉੱਪਰ ਹੋ ਰਹੇ ਜ਼ਲਮ, ਜ਼ਬਰ, ਜ਼ੁਲਮ ਤੇ ਬੇਇਨਸਾਫੀ, ਚਾਹੇ ਉਹ ਕਿਸੇ ਵੀ ਖੇਤਰ 'ਚ ਹੋਈ ਹੈ, ਉਹ ਸਾਰੀਆਂ ਚੀਜ਼ਾਂ ਦਾ ਮੁਲਾਂਕਣ ਜਿਹੜਾ ਹੈ ਉਹ ਅਸੀਂ ਉੱਥੇ ਕਰਾਂਗੇ। ਸੋ ਅਸੀਂ ਜਿੰਨੀਆਂ ਵੀ ਐਸਸੀ ਸਮਾਜ ਨਾਲ ਸੰਬੰਧਿਤ, ਚਾਲੀ ਪਰਸੈਂਟ ਆਬਾਦੀ ਨਾਲ ਸੰਬੰਧਿਤ ਜਥੇਬੰਦੀਆਂ ਕੰਮ ਕਰਦੀਆਂ, ਭਾਵੇਂ ਭਗਵਾਨ ਵਾਲਮੀਕ ਜੀ ਦੇ ਮਿਸ਼ਨ ਨਾਲ ਚੱਲਦੀਆਂ, ਭਾਵੇਂ ਬਾਬਾ ਜੀਵਨ ਸਿੰਘ ਮੰਚ ਤੇ ਕੰਮ ਕਰਦੀਆਂ, ਭਾਵੇਂ ਬਾਬਾ ਸਾਹਿਬ ਅੰਬੇਡਕਰ ਦੇ ਮੰਚ ਤੇ ਕੰਮ ਕਰਦੀਆਂ, ਭਾਵੇਂ ਗੁਰੂ ਰਵਿਦਾਸ ਜੀ ਦੇ ਮੰਚ ਤੇ ਕੰਮ ਕਰਦੀਆਂ, ਮਤਲਬ ਕਿਸੇ ਵੀ ਮੰਚ ਤੇ ਕੰਮ ਕਰਦੀਆਂ, ਉਹਨਾਂ ਨੂੰ ਸਾਰਿਆਂ ਨੂੰ ਸੱਦਾ ਦਿੰਦੇ ਆ ਕਿ ਆਓ ਆਪਾਂ ਸੰਯੁਕਤ ਦਲਿਤ ਮੋਰਚੇ ਦਾ ਹਿੱਸਾ ਬਣੀਏ। ਬਿਲਕੁਲ ਗੈਰ ਸਿਆਸੀ, ਦਲਿਤਾਂ ਦੇ ਹੱਕਾਂ ਤੇ ਹਿੱਤਾਂ ਦੇ ਹੱਕ ਵਿੱਚ ਖੜੇ ਹੋਣ ਵਾਲਾ ਤੇ ਜ਼ਬਰ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਕਰਨ ਵਾਲਾ ਅਸੀਂ ਇਸ ਸੰਯੁਕਤ ਦਲਿਤ ਮੋਰਚਾ, ਜਿਹਨੂੰ ਸ਼ਾਰਟ ਦੇ ਵਿੱਚ ਐਸਡੀਐਮ ਕਹਿੰਦੇ ਆ, ਉਹਦਾ ਗਠਨ ਕੀਤਾ ਹੈ। ਤੇ ਤੁਸੀਂ ਵੀ ਸਾਰੇ ਇਸ ਸੰਯੁਕਤ ਦਲਿਤ ਮੋਰਚਾ ਦਾ ਹਿੱਸਾ ਬਣੋ। ਧੰਨਵਾਦ।
ਜਿੰਦਾਬਾਦ। ਬਾਬਾ ਸਾਹਿਬ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਭਾਈਚਾਰੇ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। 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 ਭਾਈ।